ਇਹ ਘਰ ਦੇ ਵੀ ਕੰਮ ਤੇ ਸੀ, ਮੈਂ ਵੀ ਕੰਮ ਤੇ ਸੀ ਜੀ। ਪਤਾ ਨਹੀਂ ਕਿੱਦਾਂ ਲੱਗ ਗਿਆ ਜੀ ਸਾਹਿਬ ਬਹਾਦਰ ਜੀ, ਸਾਨੂੰ ਪਤਾ ਨੀ ਲੱਗਾ ਕੋਈ ਜੀ ਇਹ।
ਇਹ ਜੀ ਅੱਧਾ ਘੰਟਾ ਕਰੀਬ ਪਹਿਲਾਂ ਹੁਣੇ ਮੈਨੂੰ ਇਸੇ ਪਰਿਵਾਰ ਦੇ ਇੱਕ ਮੈਂਬਰ ਨੇ ਫੋਨ ਤੇ ਖਬਰ ਦਿੱਤੀ ਸੀ ਵੀ ਸੁਖਦੇਵ ਪੁੱਤਰ ਚੰਨ ਰਾਮ ਦੇ ਘਰ ਨੂੰ ਨਾ ਅੱਗ ਲੱਗ ਗਈ ਆ। ਪਰ ਇਹ ਦੋਨੇ ਜੀ ਮੌਕੇ ਤੇ ਘਰੇ ਨਹੀਂ, ਆਪਦੇ ਕੰਮ ਧੰਦੇ ਤੇ ਗਏ ਪਏ ਸੀਗੇ। ਪਿੱਛੋਂ ਪਤਾ ਲੱਗਾ ਕਿ ਸਰਕਟ ਸ਼ਾਰਟ ਹੋਇਆ ਬਿਜਲੀ ਦਾ, ਤਾਂ ਉਹਦੇ ਨਾਲ ਅੰਦਰ ਅੱਗ ਲੱਗੀ ਸਾਰੀ।
ਕਾਫੀ ਪਿਆ ਸੀ ਸਮਾਨ ਸਾਰਾ ਲੂਸ ਗਿਆ ਜੀ ਸਾਡਾ ਜੀ। ਜੋ ਦਾਣਾ ਪੱਕਾ ਜੀ ਸਾਰਾ ਜੀ, ਪੈਸੇ ਸਾਡੇ ਪੈਸੇ ਦਾ ਉਹ ਵੀ ਲੂਸ ਸਾਡੇ ਲੂਸ ਗਿਆ ਸਾਡੇ।
ਤੇ ਅੱਗ ਲੱਗਣ ਦੇ ਨਾਲ ਜਿੰਨਾ ਵੀ ਘਰ ਦਾ ਘਰੇਲੂ ਸਮਾਨ ਸੀਗਾ, ਟੀਵੀ, ਫਰਿੱਜ, ਬੈੱਡ, ਕਣਕ, ਜੋ ਵੀ ਖਾਣ ਪੀਣ ਦਾ ਸਮਾਨ ਸੀ, ਲੀੜਾ ਕੱਪੜਾ, ਸਾਰਾ ਇਹਨਾਂ ਦਾ ਕੀਮਤੀ ਸਮਾਨ ਜਿਹੜਾ ਉਹ ਸੜ ਗਿਆ ਜੀ। ਮੌਕੇ ਤੇ ਆ ਕੇ ਦੇਖਿਆ ਤੇ ਪਿੰਡ ਵਾਸੀਆਂ ਨੇ ਆ ਕੇ ਅੱਗ ਬੁਝਾਈ ਆ।
ਘਰ ਨੂੰ ਜਿਹੜੀ ਅੱਗ ਲੱਗੀ, ਕਿਵੇਂ ਲੱਗੀ, ਕੀ ਕਾਰਨ ਬਣਿਆ, ਕਦੋਂ ਲੱਗੀ?
ਹਾਂਜੀ, ਮੈਂ ਤੇ ਗਿਆ ਸਾਹਿਬ ਬਹਾਦਰ ਗਿਆ ਸੀ, ਕੰਮ ਤੇ ਗਿਆ ਸੀ ਮੈਂ ਜੀ। ਹਾਂਜੀ, ਤੇ ਘਰੇ ਕੋਈ ਨਹੀਂ ਸੀ ਜੀ। ਇਹ ਅਸੀਂ ਤਾਂ ਇਹ ਘਰ ਦੇ ਵੀ ਕੰਮ ਤੇ ਸੀ, ਮੈਂ ਵੀ ਕੰਮ ਤੇ ਸੀ ਜੀ। ਪਤਾ ਨਹੀਂ ਕਿੱਦਾਂ ਲੱਗ ਗਿਆ ਜੀ ਸਾਹਿਬ ਬਹਾਦਰ ਜੀ, ਸਾਨੂੰ ਪਤਾ ਨੀ ਲੱਗਾ ਕੋਈ ਜੀ ਇਹ।
ਕਿੰਨਾ ਕੁ ਸਮਾਨ ਸੀ ਘਰ ਦੇ ਵਿੱਚ?
ਸਮਾਨ ਕਾਫੀ ਪਿਆ ਸੀ, ਸਮਾਨ ਸਾਰਾ ਲੂਸ ਗਿਆ ਜੀ ਸਾਡਾ ਜੀ। ਜੋ ਦਾਣਾ ਪੱਕਾ ਜੀ ਸਾਰਾ ਜੀ, ਪੈਸੇ ਸਾਡੇ ਪੈਸੇ ਦਾ ਉਹ ਵੀ ਲੂਸ ਸਾਡੇ ਲੂਸ ਗਿਆ ਸਾਡੇ।
ਹੋਰ ਕੀ ਕੀ ਸਮਾਨ ਸੀ ਜਿਹੜਾ?
ਹਾਂਜੀ, ਸਾਰਾ ਜੂਤ ਤਾਂ ਸਾਰਾ ਸਮਾਨ, ਬੈੱਡ ਹੀ ਸਾਡਾ ਲੂਸ ਗਿਆ, ਅਲਮਾਰੀ, ਫਰਿੱਜ ਵੀ ਸਾਡੀ ਲੂਸ ਗਈ ਸਾਡੀ ਜੀ, LCD ਵੀ ਸਾਡੀ ਲੂਸ ਗਈ ਸਾਡੀ ਜੀ, ਬਾਕਸ ਬੈੱਡ ਸਾਡੇ ਸਾਰੇ ਜੀ, ਸਾਰੇ ਲੂਸ ਗਏ ਸਾਡੇ ਜੀ। ਜੋ ਕੱਪੜਾ ਲੀੜਾ ਸੀ ਸਾਰਾ ਹੀ ਲੂਸ ਗਿਆ ਜੀ ਸਾਡਾ ਸਾਰਾ ਜੀ। ਕਣਕ ਦਾਣੇ ਜੀ ਸਾਰਾ ਸਾਡਾ ਜੀ ਲੂਸ ਗਿਆ ਸਾਡਾ ਜੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਹਾਂਜੀ।
ਕੀ ਮੰਗ ਕਰਦੇ?
ਸਾਡੀ ਮਦਦ ਕਰੋ ਪੂਰੀ, ਸਾਡੇ ਗਰੀਬ ਬੰਦੇ ਆ ਹਾਂਜੀ ਜੀ। ਹਾਂਜੀ, ਜਿੰਨੀ ਮਦਦ ਕੋਈ ਕਰਨ ਵਾਲੇ ਗਰੀਬ ਜੀ, ਹੱਥ ਜੋੜ ਕੇ ਕਹਿੰਦੇ ਆ ਜੀ।
ਹਾਂਜੀ ਸਰਪੰਚ ਸਾਹਿਬ, ਕੀ ਘਟਨਾ ਵਾਪਰੀ ਹੈ ਇਹ ਜਿਹੜੀ ਅੱਗ ਲੱਗੀ ਕਿਵੇਂ?
ਇਹ ਜੀ ਅੱਧਾ ਘੰਟਾ ਕਰੀਬ ਪਹਿਲਾਂ ਹੁਣੇ ਮੈਨੂੰ ਇਸੇ ਪਰਿਵਾਰ ਦੇ ਇੱਕ ਮੈਂਬਰ ਨੇ ਫੋਨ ਤੇ ਖਬਰ ਦਿੱਤੀ ਸੀ ਵੀ ਸੁਖਦੇਵ ਪੁੱਤਰ ਚੰਨ ਰਾਮ ਦੇ ਘਰ ਨੂੰ ਨਾ ਅੱਗ ਲੱਗ ਗਈ ਆ, ਪਰ ਇਹ ਦੋਨੇ ਜੀ ਮੌਕੇ ਤੇ ਘਰੇ ਨਹੀਂ, ਆਪਦੇ ਕੰਮ ਧੰਦੇ ਤੇ ਗਏ ਪਏ ਸੀਗੇ। ਪਿੱਛੋਂ ਪਤਾ ਲੱਗਾ ਕਿ ਸਰਕਟ ਸ਼ਾਰਟ ਹੋਇਆ ਬਿਜਲੀ ਦਾ, ਤਾਂ ਉਹਦੇ ਨਾਲ ਅੰਦਰ ਅੱਗ ਲੱਗੀ ਸਾਰੀ। ਤੇ ਅੱਗ ਲੱਗਣ ਦੇ ਨਾਲ ਜਿੰਨਾ ਵੀ ਘਰ ਦਾ ਘਰੇਲੂ ਸਮਾਨ ਸੀਗਾ, ਟੀਵੀ, ਫਰਿੱਜ, ਬੈੱਡ, ਕਣਕ, ਜੋ ਵੀ ਖਾਣ ਪੀਣ ਦਾ ਸਮਾਨ ਸੀ, ਲੀੜਾ ਕੱਪੜਾ, ਸਾਰਾ ਇਹਨਾਂ ਦਾ ਕੀਮਤੀ ਸਮਾਨ ਜਿਹੜਾ ਉਹ ਸੜ ਗਿਆ ਜੀ। ਮੌਕੇ ਤੇ ਆ ਕੇ ਦੇਖਿਆ ਤੇ ਪਿੰਡ ਵਾਸੀਆਂ ਨੇ ਆ ਕੇ ਅੱਗ ਬੁਝਾਈ ਆ ਤੇ ਬੜੇ ਔਖੇ ਹੋ ਕੇ ਅੱਗ ਨੂੰ ਕੰਟਰੋਲ ਕੀਤਾ ਗਿਆ। ਸਿਲੰਡਰ ਵੀ ਅੰਦਰ ਪਿਆ ਸੀ ਪਰ ਦੁਰਘਟਨਾ ਹੋਣ ਤੋਂ ਬਚਾਅ ਹੋ ਗਿਆ। ਇਸ ਕਰਕੇ ਬੜੀ ਨੁਕਸਾਨ ਹੋਇਆ ਇਸ ਪਰਿਵਾਰ ਦਾ, ਤੇ ਪਰਿਵਾਰ ਪਹਿਲਾਂ ਹੀ ਬਹੁਤ ਗਰੀਬ ਆ ਇਹ ਜੀ। ਤੇ ਇਸ ਕਰਕੇ ਅਸੀਂ ਤਾਂ ਮਦਦ ਦੀ ਕਰਕੇ ਸਾਰੇ ਇਹਦੇ ਨਾਲ ਖੜੇ ਹੋਏ ਪਏ ਆ ਜੀ। ਤੇ ਅਸੀਂ ਸਰਕਾਰ ਪਾਸੋਂ ਵੀ ਇਹ ਮੰਗ ਕਰਦੇ ਹਾਂ ਕਿ ਬਹੁਤ ਗਰੀਬ ਪਰਿਵਾਰ ਆ, ਇਹਦਾ ਵਿਚਾਰੇ ਦਾ ਕੋਠਾ ਮਸਲਾ ਜਿਹੜਾ ਵਾ ਉਹ ਬਣਾ ਕੇ ਦਿੱਤਾ ਜਾਵੇ ਕਿਸੇ ਨਾ ਕਿਸੇ ਤਰ੍ਹਾਂ, ਜੋ ਵੀ ਪਰਿਵਾਰ ਦੀ ਮਦਦ ਕੀਤੀ ਜਾ ਸਕਦੀ ਆ ਉਹ ਕੀਤੀ ਜਾਵੇ ਜੀ।
ਪਰਿਵਾਰ ਮਿਹਨਤ ਮਜ਼ਦੂਰੀ ਕਰਦਾ ਜੇ?
ਬਿਲਕੁਲ ਜੀ, ਦਿਹਾੜੀ ਦੱਪਾ ਕਰਕੇ ਆਪਦਾ ਗੁਜ਼ਾਰਾ ਕਰਦੇ ਆ ਵਿਚਾਰੇ, ਪਰ ਨਿੱਕੇ ਨਿੱਕੇ ਬੱਚੇ ਆ ਦੋਨੋਂ ਜੀ ਆ। ਜਿਹੜਾ ਸੁਖਦੇਵ ਆ ਉਹ ਵੱਖਰੀ ਦਿਹਾੜੀ ਕਰਨ ਜਾਂਦਾ, ਜਿਹੜੀ ਉਹਦੀ ਵਾਈਫ ਆ ਉਹ ਘਰਾਂ ਦੇ ਵਿੱਚ ਕੰਮ ਕਰਦੀ ਆ। ਸਾਰਿਆਂ ਘਰਾਂ ਦਾ, ਪੰਜਾਂ ਸੱਤਾਂ ਘਰਾਂ ਦਾ ਕੰਮ ਕਰਕੇ ਆਪਦਾ ਗੁਜ਼ਾਰਾ ਕਰਦੇ ਆ ਇਹ ਜੀ। ਤੇ ਬਹੁਤ ਗਰੀਬ ਪਰਿਵਾਰ ਆ।
ਕਿੰਨਾ ਕੁ ਸਮਾਨ ਸੀ ਘਰ ਦਾ ਜਿਹੜਾ ਸਾਰਾ ਹੀ ਸੜ ਗਿਆ ਜਾਂ ਬਚਿਆ ਕੁਝ?
ਨਹੀਂ ਜੀ, ਕੁਛ ਨਹੀਂ ਬਚਿਆ, ਸਿਰਫ ਲੋਹੇ ਦਾ ਸਮਾਨ ਜਿਹੜਾ ਉਹ ਵੀ ਮਤਲਬ ਮਾੜਾ ਮੋਟਾ ਬਚਾਅ ਹੋਇਆ, ਤੇ ਬਾਕੀ ਉਹਦਾ ਜਿਹੜਾ ਘਰੇਲੂ ਸਮਾਨ ਵਰਤੋਂ ਵਾਲਾ ਜੁੰਨਾ ਸੀ ਸਾਰਾ ਇੱਕ ਵੱਢਿਓ ਸੜ ਗਿਆ, ਕੁਛ ਨਹੀਂ ਬਚਿਆ।
ਕੀ ਮੰਗ ਕਰਦੇ ਪ੍ਰਸ਼ਾਸਨ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਇੱਕ ਤਾਂ ਹੁਣ ਮਕਾਨ ਦਾ ਬਾਲਿਆਂ ਵਾਲੀਆਂ ਛੱਤਾਂ ਸੀ ਉਹ ਵੀ ਸਾਰੀ ਸੜ ਗਈ ਆ ਜੀ। ਵਿਚਾਰੇ ਦਾ ਮਕਾਨ ਜਿਹੜਾ ਉਹ ਬਣਵਾ ਕੇ ਦਿੱਤਾ ਜਾਵੇ, ਗਰੀਬ ਪਰਿਵਾਰ ਆ। ਬਾਕੀ ਇਹਨੂੰ ਰਹਿਣ ਸਹਿਣ ਨੂੰ ਕੋਈ ਨਾ ਕੋਈ, ਜਿੰਨੇ ਦਿਨ ਇਹਦਾ ਹੱਲ ਨਹੀਂ ਹੱਲ ਹੁੰਦਾ ਉਹਨੇ ਦਿਨ ਕੁਛ ਨਾ ਕੁਛ ਇਹਦਾ ਹੱਲ ਕੀਤਾ ਜਾਵੇ, ਰਹਿਣ ਸਹਿਣ ਲਈ ਵੀ ਕੋਈ ਨਾ ਕੋਈ ਦਿੱਤਾ ਜਾਵੇ। ਨਿੱਕੇ ਨਿੱਕੇ ਬੱਚੇ ਆ, ਫਿਰ ਖਾਣ ਪੀਣ ਵਾਸਤੇ ਕੁਛ ਨਹੀਂ ਘਰ ਦੇ ਵਿੱਚ ਰਿਹਾ, ਸਾਰਾ ਸੜ ਗਿਆ ਜੋ ਕੁਛ ਹੈਗਾ ਸੀ ਜੀ। ਲੀੜਾ ਕੱਪੜਾ ਵੀ ਸਾਰਾ ਸੜ ਗਿਆ, ਕੋਈ ਉੱਪਰ ਲੈਣ ਨੂੰ ਸਿਆਲ ਦੇ ਦਿਨ ਆ, ਉੱਪਰ ਲੈਣ ਵਾਸਤੇ ਵੀ ਕੁਛ ਨਹੀਂ ਬਚਿਆ ਇਹਨਾਂ ਦੇ ਤਾਂ, ਜੋ ਰਜਾਈ ਦਿੱਤਾ ਸੀ ਸਭ ਕੁਛ ਸੜ ਗਿਆ ਜੀ।